ਹਾਂਜੀ ਲੁਭਾਸ਼ ਜੀ, ਪੁਲਿਸ ਵਾਲਿਆਂ ਦੀ ਵੀ ਗੱਲ ਕਰਦੇ ਹੁੰਦੇ ਆ ਵੀ ਇਹਨਾਂ ਨਾਲ ਲਿਹਾਜ਼ ਵੀ ਮਾੜੀ ਤੇ ਇਹਨਾਂ ਨਾਲ ਦੁਸ਼ਮਣੀ ਵੀ ਮਾੜੀ।
ਹਾਂ,
ਉਹਦੇ ਵਿਸ਼ੇ ਤੇ ਕੋਈ ਸੁਣਾਓ ਗੱਲਬਾਤ ਜਿਹੜੀ।
ਲੈ ਹੁਣ ਤੂੰ ਗੱਲ ਛੇੜਤੀ, ਮੇਰੇ ਵੀ ਗੱਲ ਚੇਤੇ ਆ ਗਈ।
ਹਾਂਜੀ ਹਾਂਜੀ।
ਅੱਜ ਤੋਂ ਵੀਹ ਕੁ ਵਰ੍ਹੇ ਪਹਿਲਾਂ, ਹੁਣ ਤਾਂ ਘਰ ਘਰ ਕਾਰ ਹੋ ਗਈ, ਉਦੋਂ ਕਾਰਾਂ ਕੂਰਾਂ ਦਾ ਚੱਲਤ ਕਾਹਨੂੰ ਸੀ। ਹਰੇਕ ਬੰਦਾ ਕੀ ਕਹਿਣਾ, ਆਪਣੀ ਮੰਡੀ ਦੇ ਵਿੱਚ ਵੀ ਦਸ ਵੀਹ ਕਾਰਾਂ ਹੁੰਦੀਆਂ ਸੀ ਪ੍ਰਾਈਵੇਟ ਬੰਦਿਆਂ ਕੋਲੇ, ਬਾਕੀ ਸਾਰੇ ਬੰਦੇ ਟੈਕਸੀ ਸਟੈਂਡ ਤੋਂ ਹੀ ਲੈ ਕੇ ਜਾਂਦੇ ਸੀਗੇ।
ਹਾਂ ਹਾਂ, ਆਹ ਫੀਅਟ ਤੇ ਅੰਬੈਸਡਰਾਂ ਜਿਹੀਆਂ ਹੁੰਦੀਆਂ ਸੀ।
ਵੀ ਅੰਬੈਸਡਰਾਂ ਤੋਂ ਉਦੋਂ ਬਾਅਦ ਦਾ ਦੌਰ ਆਇਆ ਜਿਹੜਾ, ਉਸ ਦੇ ਵਿੱਚ ਵੀ ਆ ਜਿਹੜੀਆਂ ਫਾਈਵ ਡੋਰ ਜਿਹੜੀਆਂ ਜੀਪਾਂ ਜੂਪਾਂ ਸੀਗੀਆਂ, ਇਹ ਖਾਸਾ ਕੁਛ ਸੀ ਤੇ ਪੁਲਿਸ ਨੂੰ ਵੀ ਰੋਜ਼ ਲੋੜ ਪੈਂਦੀ ਹੁੰਦੀ ਸੀਗੀ।
ਹਾਂ ਹਾਂ, ਇਹ ਬਗਾਰਾਂ ਵੱਧ ਪਾਉਂਦੇ ਡਰਾਈਵਰਾਂ ਨੂੰ।
ਬਗਾ ਇਹ ਇਹਨਾਂ ਦੇ ਅਖੀਰ ਦੇ ਵਿੱਚ ਇਹ ਰੋਕ ਰੂਕ ਲੈਂਦੇ ਵੀ ਤੇਰੇ ਕੋਲ ਕਾਗਜ਼ ਹੈ ਨਹੀਂ, ਤੂੰ ਕਿਵੇਂ ਚਲਾ ਲੇਗਾ, ਤੇਰੇ ਕੋਲ ਪਰਮਿਟ ਹੈ ਨਹੀਂ। ਉਹ ਅਖੀਰਲੇ ਵਿੱਚ ਜਿੱਥੇ ਜਿੱਥੇ ਥਾਣਾ ਸੀਗਾ ਉੱਥੇ ਉੱਥੇ ਸੰਧੀ ਹੋ ਜਾਂਦੀ ਸੀ ਵੀ ਅਸੀਂ ਇੱਕ ਗੱਡੀ ਰੋਜ਼ ਦੀ ਤੁਹਾਨੂੰ, ਤੁਸੀਂ ਸਾਨੂੰ ਨਹੀਂ ਤੰਗ ਕਰੋਗੇ, ਅਸੀਂ ਇੱਕ ਗੱਡੀ ਆ ਕੇ ਤੁਸੀਂ ਰੋਜ਼ ਦੀ ਸਾਥੋਂ ਲੈ ਜਾਇਆ ਕਰੋ, ਆ ਬਗਾਰ 'ਚ ਲੈ ਜਾਇਆ ਕਰੋ ਤੇ ਤੁਸੀਂ ਸਾਨੂੰ ਉਹਦੇ 'ਚ ਤੇਲ ਪਵਾ ਦਿਆ ਕਰੋ, ਡਰਾਈਵਰ ਨੂੰ ਰੋਟੀ ਚਾਹ ਪਾਣੀ ਤੁਸੀਂ ਦੇਣਾ ਹੀ ਆ, ਗੱਲ ਖਤਮ।
ਦੇਵਾਂ ਆ ਬਗਾਰ 'ਚ ਇੱਕ ਗੱਡੀ ਦੇਵਾਂਗੇ।
ਪੁਲਿਸ ਨੇ ਵੀ ਇਹ ਸੰਧੀ ਆਮ ਹੀ ਹੁੰਦੀ ਸੀ, ਉਹਨਾਂ ਨੇ ਕਿਤੇ ਹਾਈ ਕੋਰਟ ਜਾਣਾ, ਕਿਤੇ ਲਵੇ ਲਾਉਣੇ ਜਾਣਾ, ਉਹ ਥਾਣੇ ਉਹ ਖੜੀ ਹੁੰਦੀ ਸੀਗੀ ਇੱਕ ਪ੍ਰਾਈਵੇਟ ਕਾਰ ਜਾਂ ਜੀਪ ਜਿਹੜਾ ਵੀ ਕੁਛ ਆ।
ਹਾਂਜੀ ਹਾਂਜੀ,
ਉਹ ਕਹਿੰਦੇ ਵੀ ਇੱਕ ਆਪਣੇ ਇੱਥੇ ਡਰਾਈਵਰ ਸੀਗਾ, ਉਹ ਜ ਹਾਂ ਹਾਂ ਟੈਕਸੀ ਯੂਨੀਅਨ, ਉਹ ਕਹਿੰਦਾ ਜਦੋਂ ਵੀ ਆਉਂਦਾ, ਕਹਿੰਦਾ ਪੁਲਿਸ ਵਾਲੇ ਆਉਂਦੇ ਤੜਕੇ, ਦੇਖੋ ਆਪਦੇ ਆਪ ਤਾਂ ਕੋਈ ਨਹੀਂ ਜਾਂਦਾ, ਉਹ ਤੜਕੇ ਆਉਂਦੇ ਪੁਲਿਸ ਵਾਲਾ ਇੱਕ ਹੌਲਦਾਰ ਮੋਟਰਸਾਈਕਲ 'ਤੇ ਮਾੜਾ ਮੋਟਾ ਮਿੰਨਤ ਤਰਲਾ ਵੀ ਕਰਦਾ, ਮਾੜਾ ਮੋਟਾ ਰੋਹਬ ਵੀ ਮਾਰਦਾ ਵੀ ਚਲੋ ਭਾਈ ਹੁਣ ਤੋਂ ਦੇਖੋ ਨੌ ਸਾਢੇ ਨੌ ਵੱਜ ਗਏ, ਸਾਨ ਅਸੀਂ ਵੀ ਕਿਤੇ ਗਾਹਾਂ ਤਨ ਪੱਤਨ ਲੱਗਣਾ ਹੁੰਦਾ।
ਆਪਣੇ ਤਪੇ ਟੈਕਸੀ ਯੂਨੀਅਨ 'ਚ। ਨਾ ਨਾ,
ਉਹ ਕਹਿੰਦਾ ਆਮ ਹੀ ਕਹਿੰਦਾ ਆ ਗਈ ਬਗਾਰ, ਆ ਗਏ ਮਾਮੇ,
ਮਾਮੇ ਵੱਧ ਕਹਿੰਦੇ।
ਵੱਧ ਕਹਿੰਦਾ ਸੀ। ਉਹ ਕਹਿੰਦਾ ਭਾਈ ਉਹ ਗੱਲ ਜਾ ਕੇ ਥਾਣੇਦਾਰ ਨੂੰ ਦੱਸਿਆ ਕਰੇ ਵੀ ਜੀ ਗੱਲ ਤਾਂ ਇਹੀ ਆ। ਉਹ ਅਕਸਰ ਇਹ ਹੁੰਦਾ ਵੀ ਜਿਹੜਾ ਬੰਦਾ ਜਾਂਦਾ ਉਹ ਰੋਜ਼ ਉਹੀ ਜਾਂਦਾ ਹੁੰਦਾ, ਉਹਨੂੰ ਕਹਿੰਦਾ ਯਾਰ ਤੈਨੂੰ ਹਿਸਾਬ ਜਾ, ਤੂੰ ਲੈ ਆ ਜਿਵੇਂ ਤੈਨੂੰ ਤੂੰ ਹੀ ਜਾਇਆ।
ਹਾਂ ਹਾਂ, ਵੀ ਆਮ ਹੀ ਕਹਿੰਦੇ ਵੀ ਤੂੰ ਹੀ ਜਾਇਆ,
ਉਹ ਕਹਿੰਦਾ ਜੀ ਐਂ ਜੀ, ਕਹਿੰਦਾ ਉਹ ਕਹਿੰਦਾ ਵੀ ਯਾਰ ਹਾਂ ਹਾਂ ਰੋਜ਼ ਐਂ ਕਹਿੰਦਾ।
ਵੀ ਇਹ ਰੋਜ਼ ਮਾਮਾ ਕਹਿੰਦੇ
ਉਹ ਕਹਿੰਦਾ ਵੀ ਸਮਝਾ ਸਮਝੋ, ਉਹ ਕਹਿੰਦਾ ਜੀ ਸਮਝਦਾ ਨਹੀਂ, ਬਾਹਲਾ ਚੰਬਲਿਆ ਪਿਆ।
ਜਿਆਦੇ ਚੰਬਲ ਗਿਆ।
ਹਾਂ, ਉਹ ਕਹਿੰਦਾ ਵੀ ਕੋਈ ਨਾ ਚਲੋ ਜਿੱਦੇ ਵਾਰੀ ਆ ਗਈ, ਕਹਿੰਦਾ ਵੀ ਦੱਸਿਓ ਵੀ ਭਾਈ ਆਹ ਬੰਦਾ ਸੀਗਾ, ਉਹਨੂੰ ਸਮਝਾਵਾਂਗੇ। ਉਹ ਕਹਿੰਦਾ ਜੀ ਸਮਝਣ ਵਾਲਾ ਨਹੀਂ, ਕਹਿੰਦਾ ਵੀ ਆਪਣੇ ਪੁਲਿਸ ਕੋਲੇ ਬਾਹਲੇ ਤਰੀਕੇ ਤਰੀਕੇ ਬਾਹਲੇ ਹੁੰਦੇ ਵੀ ਐਂ ਸਮਝਾ ਦਿਆਂਗੇ।
ਕੋਈ ਨਾ, ਪੁਲਿਸ ਕੋਲ ਤਰੀਕੇ ਬਹੁਤ ਹੁੰਦੇ ਆ।
ਉਹ ਭਾਈ ਵਾਰੀ ਉਹਦੀ ਵੀ ਆ ਗਈ।
ਆ ਦੋ ਚਾਰ ਦਿਨਾਂ ਬਾਅਦ ਆ ਗਈ
ਹਾਂ, ਪੰਜ ਚਾਰ ਰੋਟੇਸ਼ਨ ਦੇ ਵਿੱਚ ਬਾਜੀ ਤਾਂ ਆਉਣੀ ਆ ਘੁੰਮ ਕੇ।
ਆਉਣੀ ਆ। ਹਾਂ, ਘੁੰਮ ਕੇ ਤਾਂ ਆਉਣੀ ਹੈ।
ਹਾਂ, ਉਹ ਭਾਈ ਆ ਗਈ ਵਾਰੀ ਉਹਦੀ, ਕਹਿੰਦੀ ਵੀ ਆ ਜਾਓ। ਸਵੇਰ ਤੋਂ ਸ਼ਾਮ ਤੱਕ ਜਿੱਥੇ ਜਾ ਜੂ ਕੇ ਆਉਣਾ ਸੀ ਬੈਠੇ ਰਹੇ। ਉਹ ਬਦਕਿਸਮਤੀ ਨਾਲ ਉਹਦੇ ਪਿੰਡ ਦੇ ਹੀ ਜਾਂ ਉਹਦੇ ਮੁਹੱਲੇ ਦੇ ਹੀ ਦੋ ਹਾਂ ਜਾਣ ਪਛਾਣ ਵਾਲੇ ਦੋ ਧੜੇ ਲੜਦੇ ਲੜਦੇ ਆ ਗਏ ਥਾਣੇ 'ਚ ਥਾਣੇ 'ਚ ਆ ਗਏ।
ਉਹਦੇ ਜਾਣ ਪਛਾਣ ਵਾਲੇ ਥਾਣੇ 'ਚ ਆ ਗਏ ਲੜਦੇ ਲੜਦੇ।
ਹਾਂ, ਉਹ ਲੜਦੇ ਲੜਦੇ ਆ ਗਏ, ਬਾਲ ਬੋਲਦੇ ਬੋਲਦੇ ਜੇ ਸੀਗੇ। ਉਹ ਥਾਣੇਦਾਰ ਹੁਸ਼ਿਆਰ ਸੀਗਾ। ਉਹ ਭਾਈ ਦੋਨੇ ਆਪਸ ਵਿੱਚ ਦੋਨੇ ਧੜੇ ਬੋਲਦੇ ਤੇ ਉਹ ਵਿਚਾਲੇ ਖੜ ਗਿਆ। ਉਹ ਉਹਨੂੰ ਕਦੇ ਸਮਝਾਵੇ, ਕਦੇ ਉਹ ਡਰਾਈਵਰ ਉਹਨਾਂ ਦੇ ਨਾਲ ਪੱਖਬਾਜੀ।
ਉਹ ਉਹ ਕਹਿੰਦਾ ਮੈਂ ਹੁਸ਼ਿਆਰ ਵਾਲਾ।
ਹਾਂ ਹੁਸ਼ਿਆਰ, ਚਲੋ ਹੁਸ਼ਿਆਰ ਨਹੀਂ, ਵੈਸੇ ਵੀ ਜੇ ਕਿਤੇ ਆਪਾਂ ਦੋ ਬੋਲਦੇ ਹਾਂ, ਆਪਣੇ ਭਾਈਚਾਰੇ ਦੇ ਬੰਦੇ ਆ ਗਏ, ਤਾਂ ਆਪਾਂ ਵਿੱਚ ਜਾ ਕੇ ਉਹਨਾਂ ਨਾਲ ਗੱਲ ਗੱਲਬਾਤ ਕਰਨ ਲੱਗ ਜਾਂਦੇ ਹਾਂ।
ਹਾਂ, ਸਮਝਾਉਣ ਲੱਗ ਜਾ ਸਮਝਾਉਣ ਲੱਗ ਜਾਂਦੇ ਆ।
ਉਹ ਭਾਈ ਕਹਿੰਦੇ ਥਾਣੇਦਾਰ ਨੇ ਇਸ਼ਾਰਾ ਕਰਤਾ ਦੋ ਹੋਮਗਾਰਡੀਆਂ ਨੂੰ, ਚਾਰ ਨੂੰ, ਜਿਹੜੇ ਵੀ ਕੋਈ ਸੀਗੇ ਹੋਮਗਾਰਡ ਵਾਲੇ ਸੀਗੇ, ਹੌਲਦਾਰ ਸੀ, ਵੀ ਸਿੱਟ ਲਓ ਦੋ ਚਾਰ ਨੂੰ, ਵਿੱਚ ਹੀ ਇਹਨੂੰ ਸਿੱਟ ਲਓ।
ਅੱਛਾ।
ਉਹ ਕਹਿੰਦਾ ਮਾਰ ਮਾਰ ਰੈਪਟੇ ਬੁਰਾ ਹਾਲ ਕਰਤਾ।
ਅੱਛਾ।
ਉਹ ਬਥੇਰਾ ਪਿੱਟੇ ਵੀ ਮੈਂ ਤਾਂ ਜੀ ਡਰਾਈਵਰ। ਉਹ ਕਹਿੰਦਾ ਕੁਛ ਨਹੀਂ ਸੁਣਨਾ, ਤੁਸੀਂ ਚੱਲੀ ਚੱਲਿਓ ਇੱਕ ਵਾਰੀ।
ਹਾਂ, ਬਸ ਫਿਰ ਰੌਲੇ ਜੀ ਨਿਕਾ ਦਿਓ ਗੱਲ।
ਆਹ ਰੌਲੇ 'ਚ ਲੰਘਾਤਾ। ਉਹ ਜਦੋਂ ਪੰਜ ਚਾਰ ਮਿੰਟ ਦਾ ਹੀ ਕੰਮ ਹੁੰਦਾ, ਇਹ ਧੁੜਤੜੀ ਲੱਗ ਹਟੀ।
ਹਾਂ
ਉਹ ਕੱਪੜੇ ਜਿਹੇ ਝਾੜਦਾ ਮੇਰੇ ਵਰਗਾ। ਉਹ ਮੈਂ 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 ਤਾਂ ਡਰਾਈਵਰ ਹਾਂ। ਓਹੋ, ਕਹਿੰਦਾ ਡਰਾਈਵਰ ਸਾਹਿਬ ਤੁਸੀਂ ਇਹਨਾਂ ਵਿਚਾਲੇ ਕੀ ਕਰਦੇ ਸੀ?
ਹਾਂ
ਸਾਈਡ ਤੇ ਖੜੀ ਹੁੰਦਾ, ਤੁਸੀਂ ਸਾਡੇ ਮਹਿਮਾਨ ਬੰਦੇ। ਉਹ ਲਿਆਓ, ਕਿਹੜੇ ਨੇ ਮਾਰਿਆ?
ਹਾਂ
ਉਹ ਸਹੁਰਿਆ ਤੂੰ ਕਿਉਂ ਮਾਰਿਆ? ਉਹ ਐਂ ਕਰਿਆ, ਉਹ ਕਰਿਆ।
ਹਾਂ, ਇਹਦਾ ਆਪਣਾ ਬੰਦਾ ਸੀ।
ਕਹਿੰਦਾ ਆਪਣਾ ਬੰਦਾ ਸੀ। ਉਹ ਚਾਹ ਲਿਆ ਓਏ ਮਾਪੀ ਬਸ ਕਹਿੰਦਾ ਵੀ ਸਾਈਡ। ਓ ਹੋ ਹੋ, ਬਹੁਤ ਮਾੜੀ ਹੋਈ ਯਾਰ ਤੇ ਨਾ।
ਆਹ ਪੁਲਿਸ ਵਾਲੇ ਕਰਦੇ ਵੀ ਆ ਮਗਰੋਂ ਆਹ ਕੰਮ।
ਹਾਂ, ਨਾਲੇ ਇੱਕ ਊਂ ਆਮ ਗੱਲ ਕਹਿੰਦੇ ਵੀ ਪੁਲਿਸ ਦਾ ਕੁੱਟੇ ਦਾ ਤੇ ਚਿੱਕੜ ਦੇ ਡਿੱਗੇ ਦਾ ਕੋਈ ਬੜਾ ਗੁੱਸਾ ਨਹੀਂ ਮਨਾਈਦਾ।
ਆ ਹਾਂ, ਗੁੱਸਾ ਮਨਾਉਂਦੇ ਨਹੀਂ।
ਹਾਂ, ਉਹ ਕਹਿੰਦਾ ਭਾਈ ਸਾਈਡ ਤੇ ਖੜਾਤਾ। ਕਹਿੰਦੇ ਵੀ ਮੁੜ ਕੇ ਜਦੋਂ ਜਦੋਂ ਵੀ ਇਹ ਇੱਥੇ ਗੱਡੀ ਲੈਣ ਆਉਂਦੇ ਗੱਡੀ ਲੈਣ ਆਉਂਦੇ ਤੇ ਉਹ ਕਹਿੰਦਾ ਕੰਨ ਚ ਪਾਇਆ ਨਹੀਂ ਸੀ ਰੜਕਦਾ, ਵੀ ਸਾਈਡ ਤੇ ਹੋ ਕੇ ਜਾ ਕੇ ਖੜ ਜਾਂਦਾ ਸੀਗਾ।
ਆਵੇ ਦਾ ਖਿਆਲ ਰੱਖੋ ਭਾਈ।
ਆਹ ਤਾਂ ਭਾਈ ਐਂ ਕਰਦੇ ਆ ਪੁਲਿਸ ਵਾਲੇ।